ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਾਉਣ ਲੱਗੇ ਹਾਂ ਜੀ ਝੋਨੇ ਨੂੰ ਯੂਰੀਆ ਦੀ ਦੂਜੀ ਡੋਜ਼ ਤੇ ਨਾਲ ਆਪਾਂ ਪਾ ਰਹੇ ਹਾਂ ਜੀ ਜ਼ਿੰਕ ਕੋਹੀਨੂਰ ਦੀ 33%। ਤੇ ਆਪਾਂ ਹਰ ਸਾਲ ਇਹੀ ਪਾਉਣੇ ਆ, ਇਹਦਾ ਬਹੁਤ ਵਧੀਆ ਰਿਜ਼ਲਟ ਮਿਲਦਾ। ਪਰ ਬਾਕੀ ਦੂਜੀਆਂ ਵੀ 21% ਵੀ ਆ, ਹੋਰ ਵੀ ਆ ਗਈਆਂ ਜ਼ਿੰਕ, ਪਰ ਆਪਾਂ ਇਹੀ ਵਰਤਦੇ ਹਾਂ ਵਧੀਆ ਰਿਜ਼ਲਟ ਕਰਕੇ। ਤੇ ਬਾਕੀ ਜਦੋਂ ਰਿਜ਼ਲਟ ਆਇਆ ਫਿਰ ਵਿਖਾਵਾਂਗੇ ਵੀ ਤੁਹਾਨੂੰ ਵੀ ਕਿੱਦਾਂ ਦਾ ਰਿਹਾ ਝੋਨਾ। ਤੇ ਸਾਰੇ ਜਾਣੇ ਦੱਸੋ ਵੀ ਕਿਹੜੀ ਕਿਹੜੀ ਜ਼ਿੰਕ ਵਰਤਦੇ ਜੇ ਤੁਸੀਂ ਤੇ ਕੌਣ ਕੌਣ ਖੇਤੀ ਕਰਦਾ ਹੈ। ਤੇ ਅੱਜ ਮੌਸਮ ਦਾ ਥੋੜ੍ਹਾ ਜਿਹਾ ਫਰਕ ਸੀ, ਤਾਂ ਕਰਕੇ ਅੱਜ ਪਹਿਲੇ ਟਾਈਮ ਲੱਗੇ ਖਾਦ ਪਾਉਣ। ਬਾਕੀ ਮਿਲਦੇ ਹਾਂ ਫੇਰ ਤੁਹਾਨੂੰ ਫ੍ਰੀ ਹੋ ਕੇ। ਇਹ ਆਪਾਂ ਪਾਵਾਂਗੇ 7 ਕਿਲੋ ਇੱਕ ਕਿੱਲੇ ਦੀ 33%। ਕਈ 10 ਵੀ ਪਾਉਂਦੇ, ਕੋਈ 5 ਵੀ ਪਾਉਂਦੇ, ਆਪਾਂ ਪਾਉਣੀ ਆ 7 ਕਿਲੋ ਜ਼ਿੰਕ। ਮਿਲਦੇ ਆ ਤੁਹਾਨੂੰ ਥੋੜ੍ਹੇ ਟਾਈਮ ਬਾਅਦ। ਇੱਧਰ ਖੜਾ ਆਪਣਾ ਝੋਟਾ।